ਜੀਰਕਪੁਰ ਪੁਲਿਸ ਦੇ ਵੱਲੋਂ ਇੱਕ ਅਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਹੋਇਆਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਬਾਬਤ ਜਾਣਕਾਰੀ ਦਿੰਦਿਆਂ ਡੀਐਸਪੀ ਜਸਪਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਜੀਰਕਪੁਰ ਥਾਣੇ ਦੇ ਇੰਚਾਰਜ ਇੰਸਪੈਕਟਰ ਜਸਕਮਲ ਸਿੰਘ ਸੇਖੋਂ ਦੀ ਅਗਵਾਈ ਦੇ ਵਿੱਚ ਜੀਰਕਪੁਰ ਪੁਲਿਸ ਦੇ ਵੱਲੋਂ ਇਸ ਅਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਣ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਉਹਨਾਂ ਦੱਸਿਆ ਕਿ ਬਾਈ ਨਵੰਬਰ ਨੂੰ ਜੀਰਕਪੁਰ ਦੇ ਹਿੰਮਤਗੜ੍ਹ ਢਕੋਲੀ ਦੇ ਰਹਿਣ ਵਾਲੇ ਦਿਲਾਵਰ ਸਿੰਘ ਦੀ ਬੇਰਹਿਮੀ ਨਾਲ ਹੱਤਿਆ ਕੀਤੀ ਗਈ ਸੀ। ਉਹਨਾਂ ਦੱਸਿਆ ਕਿ ਪੁਲਿਸ ਨੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਦੱਸਿਆ ਕਿ ਆਰੋਪੀਆਂ ਦੇ ਵਿੱਚ I T park Manimajra ਦੇ ਨੇੜੇ ਰਹਿਣ ਵਾਲਾ ਉੱਨੀ ਸਾਲਾ ਸੋਨੂ ਅਤੇ ਸਿਟੀ ਐਨਕਲੇਵ ਦਾ ਰਹਿਣ ਵਾਲਾ ਵਰੁਣ ਵੀ ਸ਼ਾਮਲ ਹੈ। ਉਹਨਾਂ ਨੇ ਦੱਸਿਆ ਕਿ ਦੋਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਹਾਂਜੀ, ਕੱਲ੍ਹ ਬਾਈ ਤਰੀਕ ਨੂੰ ਸਵੇਰੇ ਅਰਲੀ ਮਾਰਨਿੰਗ ਤਕਰੀਬਨ ਦੋ ਢਾਈ ਦੇ ਵਜੇ ਦੋ ਢਾਈ ਵਜੇ ਇੱਕ ਦਿਲਾਵਰ ਸਿੰਘ ਨਾਮ ਦੇ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਇੱਕ ਉਹਦੇ ਨਾਲ ਜਿਹੜਾ ਮੁੰਡਾ ਜਿਹੜਾ ਉਹਦਾ ਨਾਲ ਜਿਹੜਾ ਰਾਈਡਰ ਸੀਗਾ ਸਕੂਟਰੀ ਤੇ, ਉਹਨੂੰ ਜ਼ਖਮੀ ਕਰਤਾ ਸੀਗਾ। ਤੇ ਉਸੇ ਸਬੰਧ ਦੇ ਵਿੱਚ ਜਿਹੜਾ ਅ, ਜ਼ੀਰਕਪੁਰ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਜਿਹੜਾ ਅ, ਜਿਹੜੀ ਅ, ਅੰਨ੍ਹੇ ਕਤਲ ਦੀ ਜਿਹੜੀ ਗੁੱਥੀ ਸੀ ਉਹਨੂੰ ਸੁਲਝਾਉਂਦੇ ਹੋਏ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਜਿਹੜਾ ਇੱਕ ਪਹਿਲਾ ਦੋਸ਼ੀ ਹੈ ਸੋਨੂ ਹੈ, ਇਹ ਆਪਣਾ ਪੰਚਕੂਲਾ ਦਾ ਰਹਿਣ ਵਾਲਾ ਤੇ ਪਿੱਛੋਂ ਇਹ ਮਨੀ ਮਾਜਰੇ ਦਾ ਰਹਿਣ ਵਾਲਾ। ਜਿਹੜਾ ਦੂਸਰਾ ਦੋਸ਼ੀ ਹੈ ਇਹ ਵਰੁਣ ਰਾਏ ਹੈ, ਇਹ ਬੇਸਿਕਲੀ ਦਿੱਲੀ ਦਾ ਰਹਿਣ ਵਾਲਾ, ਬਟ ਇਹ ਇੱਥੇ ਰੈਂਟ ਤੇ ਰਹਿ ਰਿਹਾ ਸੀਗਾ। ਅ, ਦੋਨੋਂ ਜੀ ਕੋਈ ਕੰਮ ਨਹੀਂ ਕਰਦੇ ਗੇ। ਇਹ ਜਿਹੜਾ ਤਾਂ ਸੀਗਾ ਵਰੁਣ, ਪਹਿਲਾਂ ਇਹ ਰੇਹੜੀ ਲਾਉਂਦਾ ਰਿਹਾ, ਬਟ ਉਹ ਵੀ ਇਹਨਾਂ ਨੇ ਕੰਮ ਛੱਡਤਾ ਸੀਗਾ, ਤੇ ਜਿਹੜਾ ਸੋਨੂ ਆ ਇਹ ਵੀ ਕੋਈ ਕੰਮ ਨਹੀਂ ਕਰਦੇ। ਹਾਂ, ਕਤਲ ਦਾ ਕਾਰਨ ਇਹ ਸੀਗਾ ਜੀ, ਜਿਹੜਾ ਇਹ ਜਿਹੜਾ ਸੋਨੂ ਸੀਗਾ ਇਹਦੀ ਇੱਕ ਗਰਲਫਰੈਂਡ ਸੀਗੀ ਤੇ ਇਹਨੂੰ ਸ਼ੱਕ ਹੋ ਗਿਆ ਵੀ ਜਿਹੜਾ ਦਿਲਾਵਰ ਮੁੰਡਾ ਸੀਗਾ ਉਹਦੇ ਨਾਲ ਵੀ ਉਹਦੀ ਫਰੈਂਡਸ਼ਿਪ ਹੈਗੀ ਆ। ਸੋ ਇਸੇ ਅ, ਅ, ਰੰਜਿਸ਼ ਦੇ ਤਹਿਤ ਵੀ ਕਿਤੇ ਮੇਰੀ ਜਿਹੜੀ ਗਰਲਫਰੈਂਡ ਆ ਉਹਦੀ ਇਹਦੇ ਨਾਲ ਵੀ ਅ, ਗੱਲਬਾਤ ਹੈਗੀ, ਉਸੇ ਚੱਕਰ ਦੇ ਵਿੱਚ ਇਹਨੇ ਉਹ ਦਿਲ 'ਚ ਖੁੰਦਕ ਰੱਖੀ ਤੇ ਉਹਨੂੰ ਕੱਲ੍ਹ ਕਤਲ ਕਰਤਾ। ਨਹੀਂ, ਫਿਲਹਾਲ ਨਸ਼ੇ ਵਾਲੀ ਕੋਈ ਇਹੋ ਜਿਹੀ ਗੱਲ ਸਮਝ ਅਜੇ ਤੱਕ ਸਮ ਸਮਝ ਨਹੀਂ ਆਈ। ਜੇ ਕੋਈ ਦੌਰਾਨੇ ਤਫਤੀਸ਼ ਸਾਹਮਣੇ ਆਈ ਤਾਂ ਜ਼ਰੂਰ ਤੁਹਾਨੂੰ ਦੱਸਾਂਗੇ ਜੀ। ਵਾਰਦਾਤ 'ਚ ਇਹਨਾਂ ਨੇ ਇੱਕ ਤਿੱਖੀ ਤੇਜ਼ ਧਾਰ ਜਿਹੜਾ ਚਾਕੂ ਸੀਗਾ ਉਹ ਬਰਾਮਦ ਹੋਇਆ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਇਹਨਾਂ ਤੋਂ ਇੱਕ ਸਕੂਟਰੀ ਵੀ ਬਰਾਮਦ ਹੋਈ ਹੈ ਜਿਹੜੀ ਇਹਨਾਂ ਨੇ ਪੰਚਕੂਲੇ ਤੋਂ ਚੋਰੀ ਕੀਤੀ ਸੀ। ਉਸੇ ਹੀ ਸਕੂਟਰੀ ਤੇ ਇਹਨਾਂ ਨੇ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਹਾਂਜੀ, ਜੇ ਅ, ਜਿਹੜੇ ਦੋਨੋਂ ਦੋਸ਼ੀ ਨੇ ਇਹਨਾਂ ਦੀ ਫਿਲਹਾਲ ਤਾਂ ਜਿਹੜਾ ਜਿਵੇਂ ਤੁਹਾਨੂੰ ਦੱਸਿਆ ਜਿਵੇਂ ਪੰਜਾਬ ਦੇ ਵਿੱਚ ਤਾਂ ਕੋਈ ਐਫ ਆਈ ਆਰ ਦਰਜ ਨਹੀਂ, ਜਿਵੇਂ ਇੱਕ ਦਿੱਲੀ ਦਾ ਰਹਿਣ ਵਾਲਾ, ਇੱਕ ਪੰਚਕੂਲੇ ਦਾ। ਅਸੀਂ ਦੋਨਾਂ ਜਗ੍ਹਾ ਤੇ ਜਿਹੜੀ ਪੁਲਿਸ ਕੰਸਰਨਡ ਉਹਨਾਂ ਨਾਲ ਕੰਟੈਕਟ ਕਰ ਰਹੇ ਹਾਂ। ਜੇ ਸਾਨੂੰ ਕੋਈ ਹਿਸਟਰੀ ਸਾਹਮਣੇ ਆਈ ਤਾਂ ਮੈਂ ਤੁਹਾਨੂੰ ਦੁਬਾਰਾ ਦੱਸ ਦੂੰਗਾ। ਇਹ ਜਿਹੜਾ ਜਿਹੜਾ ਤਾਂ ਸ- ਅ, ਸ- ਸੋਨੂ ਸੀਗਾ, ਇਹ ਤਾਂ ਇੱਥੇ ਭਬਾਤ 'ਚ ਹੀ ਕਿਤੇ ਇੱਥੇ ਕੋਈ ਪਹਿਲਾਂ ਇਹਦੇ ਕੋਈ ਜਾਣਕਾਰ ਸੀਗੇ, ਉਹਨਾਂ ਦੇ ਘਰ ਛੁਪਦਾ ਰਿਹਾ ਅ, ਜਿੰਨਾ ਵੀ ਟਾਈਮ ਲੁਕਿਆ ਇਹ ਪੰਦਰਾਂ ਵੀਹ ਘੰਟੇ। ਤੇ ਜਿਹੜਾ ਦੂਸਰਾ ਸੀਗਾ ਆਪਣਾ ਅ, ਵਰੁਣ, ਇਹ ਇੱਕ ਵਾਰ ਇੱਥੋਂ ਚਲਾ ਗਿਆ ਸੀ ਬਟ ਫਿਰ ਇੱਥੇ ਹੀ ਆ ਗਿਆ। ਦੋਨੋਂ ਨੂੰ ਅਸੀਂ ਇੱਥੇ ਬਲਟਾਣੇ ਦੇ ਏਰੀਏ 'ਚੋਂ ਹੀ ਗ੍ਰਿਫਤਾਰ ਕੀਤਾ।
ਇਸ ਬਾਬਤ ਜਾਣਕਾਰੀ ਦਿੰਦਿਆਂ ਡੀਐਸਪੀ ਨੇ ਦੱਸਿਆ ਕਿ ਮੁੱਖ ਮੁਲਜ਼ਮ ਸੋਨੂ ਨੇ ਪੁਲਿਸ ਪੁੱਛਗਿੱਛ ਵਿੱਚ ਦੱਸਿਆ ਕਿ ਉਸ ਦੀ ਇੱਕ ਮਹਿਲਾ ਮਿੱਤਰ ਸੀ, ਜਿਸ ਨੇ ਕੁਝ ਦਿਨ ਪਹਿਲਾਂ ਦਿਲਾਵਰ ਸਿੰਘ ਨੂੰ ਉਸ ਦੇ ਨਾਲ ਦੇਖਿਆ ਸੀ। ਇਸੇ ਗੱਲ ਤੋਂ ਨਾਰਾਜ਼ ਹੋ ਕੇ ਉਸਨੇ ਦਿਲਾਵਰ ਦਾ ਕਤਲ ਕਰ ਦਿੱਤਾ ਅਤੇ ਇਸ ਕਤਲ ਦੇ ਵਿੱਚ ਉਸ ਦੇ ਸਾਥੀ ਵਰੁਣ ਰਾਏ ਨੇ ਵੀ ਉਸ ਦਾ ਸਾਥ ਦਿੱਤਾ ਸੀ। ਪੁਲਿਸ ਦੇ ਵੱਲੋਂ ਹੱਤਿਆ ਵਿੱਚ ਇਸਤੇਮਾਲ ਕੀਤਾ ਗਿਆ ਚਾਕੂ ਅਤੇ ਬਾਈਕ ਵੀ ਬਰਾਮਦ ਕੀਤੀ ਗਈ ਹੈ। ਉੱਥੇ ਹੀ ਪੁਲਿਸ ਦੇ ਵੱਲੋਂ ਦੋਹੇ ਮੁਲਜ਼ਮਾਂ ਕੋਲੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਇਸ ਪੁੱਛਗਿੱਛ ਦੇ ਵਿੱਚ ਕਈ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।